ਦੋਸਤੋ, ਫਤਿਹ ਪ੍ਰਵਾਨ ਕਰਨੀ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਚੌਂਕੀ ਮਾਨ,
ਚੌਂਕੀ ਮਾਨ, opposite city university,
opposite City University, City University, Firozpur Road, Jagraon, ਆਪਣੇ ਬਹੁਤ ਸਤਿਕਾਰਯੋਗ ਸਵਰਗਵਾਸੀ ਦੀਪ ਸਿੱਧੂ ਦੀ ਦੂਸਰੀ ਬਰਸੀ ਦੇ ਜਿਹੜਾ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਰਖਵਾਇਆ ਵਾ, ਉੱਥੇ ਆਪਣੀ ਹਾਜ਼ਰੀ ਲਗਵਾਉਣ ਲਈ ਆਏ ਸੀਗੇ। ਔਰ ਸਾਡੇ ਨਾਲ ਇੱਥੇ ਇਸ ਵਕਤ ਉਹਨਾਂ ਦੇ ਛੋਟੇ ਭਰਾ ਦੀਪ ਸਿੱਧੂ ਦੇ ਮਨਦੀਪ ਸਿੰਘ ਜੀ ਸਿੱਧੂ ਅਤੇ ਉਹਨਾਂ ਦੇ ਸ਼ੁਭ ਚਿੰਤਕ ਸਾਥੀ ਦੀਪ ਸਿੱਧੂ ਹੁਣਾਂ ਦੇ, ਉਹ ਨਾਲ ਸਾਡੇ ਵਿਰਾਜਮਾਨ ਆ ਸੀ। ਕੁਛ ਰੁਝੇਵੇਂ ਇਸ ਤਰ੍ਹਾਂ ਦੇ ਸੀ ਕਿ ਮੈਂ 15 ਤਰੀਕ ਵਾਲਾ ਜਿਹੜਾ ਮੇਨ ਫੰਕਸ਼ਨ ਸੀ ਅਟੈਂਡ ਨਹੀਂ ਕਰ ਸਕਦਾ ਸੀ, ਮੇਰੀ ਫਾਜ਼ਿਲਕਾ NDPS ਵਗੈਰਾ ਦੀ ਡੇਟਸ ਆਉਂਦੀਆਂ। ਸੋ ਮੈਂ ਤਾਂ ਇਸ ਲਈ ਇੱਥੇ ਪਹੁੰਚਿਆ ਵਾਂ ਕਿ ਜੋ ਇੱਕ ਸਾਡਾ ਉਹ ਬਹੁਤ ਦੂਰ ਅੰਦੇਸ਼ ਇੱਕ ਇੰਟੈਲੈਕਚੁਅਲ ਵੀਰ ਦੀਪ ਸਿੱਧੂ, ਕਿਉਂਕਿ ਅਸੀਂ ਸਿੱਖ ਜਿਹੜੇ ਨੇ ਪੰਜਾਬੀ, ਉਹ ਮਾਰ ਧਾੜ ਨੂੰ ਬੜੇ ਤਕੜੇ ਨੇ, ਪਰ ਜਿੱਥੇ ਇੰਟੈਲੈਕਟ ਦੀ ਗੱਲ ਆਉਂਦੀ ਹੈ, ਜਿੱਥੇ ਪੜ੍ਹਾਈ ਲਿਖਾਈ ਦੀ ਗੱਲ, ਜਿੱਥੇ ਰਿਸਰਚ ਦੀ ਗੱਲ ਆਉਂਦੀ ਹੈ, ਉੱਥੇ ਬਹੁਤ ਥੋੜ੍ਹੇ ਵਿਅਕਤੀ ਨੇ ਜਿਹੜੇ ਆਉਣ ਵਾਲੇ ਸਮੇਂ ਨੂੰ ਸਮਝ ਸਕਦੇ। ਔਰ ਮੇਰਾ ਖਿਆਲ ਹੈ ਕਿ ਜਿਹੜੀ ਪਹਿਚਾਣ ਆ ਮੌਜੂਦਾ ਸਰਕਾਰ, ਉਦਾਹਰਨ ਦੇ ਰਿਹਾ, ਕ੍ਰਿਟਿਸਾਈਜ਼ ਨਹੀਂ ਕਰ ਰਿਹਾ, ਜਿੱਦਾਂ ਹੁਣ ਜੋ ਕੁਛ ਪੰਜਾਬ ਦੇ ਲੋਕ ਪਛਤਾ ਰਹੇ ਨੇ ਕਿ ਅਸੀਂ ਕਿਹੜੀ ਸਰਕਾਰ ਬਣਾ ਬੈਠੇ ਹਾਂ, ਇਹ ਦੀਪ ਸਿੱਧੂ ਨੇ 2022 ਦੀਆਂ ਇਲੈਕਸ਼ਨਾਂ ਤੋਂ ਵੈਲ ਇਨ ਐਡਵਾਂਸ ਪਹਿਲਾਂ ਆਪਣੇ ਵਿਊਜ਼ ਦੱਸ ਦਿੱਤੇ ਸੀਗੇ ਕਿ ਇਹਨਾਂ ਦਾ ਅਸਲ ਆਈਡੀਓਲੋਜੀ ਜਿਹੜੀ ਅਰਵਿੰਦ ਕੇਜਰੀਵਾਲ ਵਗੈਰਾ ਦੀ ਆ, ਉਹ ਪੰਜਾਬ ਨੂੰ ਕਦੀ ਵੀ ਸੂਟੇਬਲ ਨਹੀਂ ਗੀ। ਉਹਨੇ ਇੱਕ ਸਾਦਾ ਜਿਹਾ ਉਦਾਹਰਨ ਦਿੱਤਾ ਸੀਗਾ ਕਿ ਪੰਜਾਬ ਦੇ ਜਿਹੜੇ ਬਹਾਦਰ ਲੋਕ ਨੇ ਸਿੱਖ, ਕੀ ਤੁਸੀਂ ਬੋਕਰ ਪਸੰਦ ਕਰੋਗੇ ਕਿ ਵਾਹਿਗੁਰੂ ਦੀ ਗੁਰੂ ਸਾਹਿਬ ਦੀ ਦਿੱਤੀ ਹੋਈ ਕਿਰਪਾਨ ਸ੍ਰੀ ਸਾਹਿਬ ਪਸੰਦ ਕਰੋਗੇ? ਇਹ ਮਤਲਬ ਇੱਕ ਸੰਕੇਤ ਹੁੰਦਾ ਵਾ, ਬਟ he understood. ਔਰ ਮੈਂ ਜਦੋਂ ਜਾਂਦਾ ਰਿਹਾ ਉੱਥੇ ਸ਼ੰਭੂ ਬਾਰਡਰ ਦੇ ਮੋਰਚੇ ਤੇ, ਉਸ ਤੋਂ ਬਾਅਦ ਦੀਪ ਸਿੱਧੂ ਮੇਰੇ ਕੋਲ ਇੱਕ ਵਾਰੀ ਅਸੀਂ ਇਕੱਠੇ ਬੈਠੇ, ਸਾਡੇ ਘਰੇ ਆਏ ਸੀਗੇ, ਔਰ ਮੈਂ ਉਹਨਾਂ ਦੀ ਗੱਲਾਂ ਸੁਣ ਕੇ ਹੈਰਾਨ ਹੋ ਗਿਆ। At that young age he had completely understood ਜਿਹੜੀ ਸਾਈਕੀ ਆ ਸਿੱਖਾਂ ਦੀ, ਜੋ ਪੰਜਾਬ ਦਾ ਪਿਛੋਕੜ ਆ, ਜੋ ਪੰਜਾਬ ਦੀ ਨਬਜ ਹੈਗੀ ਆ, ਜਿਹੜੇ ਚੰਗੇ ਚੰਗੇ ਵੱਡੇ ਸਾਡੇ ਆਗੂ ਨਹੀਂ ਸਮਝ ਸਕੇ ਅੱਜ ਤੱਕ। ਤਾਂਹੀਓ ਸਾਡੇ ਸਟੇਟ ਨੇ ਖਮਿਆਜ਼ਾ ਜਿਹੜਾ ਝੱਲਣਾ ਪਿਆ, ਸਾਡੇ ਨਾਲ ਡਿਸਕ੍ਰਿਮੀਨੇਸ਼ਨ ਹੋਈ, ਸਾਡੇ ਪਾਣੀ ਖੁੱਸ ਗਏ, ਸਾਡੀਆਂ ਹੋਰ ਬੜਾ ਵਧੀਕੀਆਂ ਸਾਡੇ ਨਾਲ ਹੋਈਆਂ, ਕਿਉਂਕਿ ਸਾਡੇ ਲੀਡਰਸ ਬੇਈਮਾਨ ਵੀ ਹੋ ਸਕਦੇ ਲੇਕਿਨ ਨਾ ਇੰਨੇ ਦੂਰਅੰਦੇਸ਼ ਨਹੀਂ ਸੀਗੇ। ਲੇਕਿਨ ਦੀਪ ਸਿੱਧੂ ਵਿੱਚ ਇਹ ਬੜੀ ਇਹ ਚੰਗਿਆੜੀ ਜਿਹੜੀ ਸੀਗੀ, ਉਹ ਮੈਂ ਕਿਹਾ ਕੁਦਰਤ ਨੇ ਉਹਨਾਂ ਦੇ ਵਿੱਚ ਇਹ ਭਰੀ ਹੋਈ ਸੀਗੀ। ਸੋ ਸਾਡੇ ਲਈ ਇੱਕ ਬੜਾ ਬਹੁਤ ਵੱਡਾ ਘਾਟਾ, ਮਤਲਬ ਇਹਨਾਂ ਦੇ ਪਰਿਵਾਰ ਨੂੰ ਤਾਂ ਚਲੋ ਘਾਟਾ ਹੈ ਹੀ ਹੈ, ਬਟ I think ਇਹ ਜਿਹਨੂੰ ਕਹਿੰਦੇ ਕਿ it's a loss for the community, ਕਿਉਂਕਿ ਇਹਨਾਂ ਦੇ ਅੱਛੇ ਇੰਟੈਲੀਜੈਂਟ ਸੋਚ ਰੱਖਣ ਵਾਲੇ ਨੌਜਵਾਨ ਇੰਨੇ ਰੋਜ਼-ਰੋਜ਼ ਘਰਾਂ ਦੇ ਵਿੱਚ ਨਹੀਂ ਜੰਮਦੇ।
ਪਰ ਜੋ ਪਰਮਾਤਮਾ ਵਾਹਿਗੁਰੂ ਨੂੰ ਮਨਜ਼ੂਰ ਆ, ਉੱਤੇ ਅੱਗੇ ਆਪਣਾ ਕੋਈ ਜ਼ੋਰ ਨਹੀਂਗਾ। ਤੋ ਅੱਜ ਅਸੀਂ ਪਹੁੰਚੇ ਹਾਂ, ਮੈਨੂੰ ਬੜੀ ਖੁਸ਼ੀ ਹੋਈ ਆ। ਮੈਨੂੰ ਦੱਸਿਆ ਸਾਰੇ ਸਤਿਕਾਰਯੋਗ ਸੱਜਣਾ ਨੇ ਕਿ ਅਸੀਂ ਇਸ ਸਥਾਨ ਦੇ ਉੱਤੇ ਤਿੰਨ ਚਾਰ ਚੀਜ਼ਾਂ ਏਮ ਕਰ ਰਹੇ ਨੇ। ਇੱਕ ਤਾਂ ਛੋਟਾ ਬਿਲਕੁਲ, because ਬਹੁਤ ਔਖਾ ਹਸਪੀਟਲ ਖੜਾ ਕਰਨਾ, ਨਾਲ ਉਹਦੇ ਬਲੱਡ ਬੈਂਕ ਕੋਈ, ਨਾਲ ਇੱਕ ਸਿੱਖ ਲਾਇਬ੍ਰੇਰੀ ਸੋਲਲੀ ਜਿਹੜੀ ਸਾਡੀ ਕਮਿਊਨਿਟੀ ਨਾਲ ਜੋ ਲਿਟਰੇਚਰ ਹੈਗਾ ਉਹ ਲਾਇਬ੍ਰੇਰੀ 'ਚ ਰੱਖਣਗੇ ਔਰ ਗਰੀਬਾਂ ਦੇ ਗੁਰਬਿਆਂ ਦੀ ਸੇਵਾ ਕਰਨ ਦੇ ਉਦੇਸ਼ ਨਾਲ ਇਹਨਾਂ ਨੇ ਜਿਹੜਾ ਦੀਪ ਸਿੱਧੂ ਮੈਮੋਰੀਅਲ ਇੱਥੇ ਬਣਾਇਆ ਇਸ ਪਿੰਡ ਦੇ ਵਿੱਚ, ਆਹ ਜਗ੍ਹਾ ਤੁਸੀਂ ਦੇਖ ਹੀ ਰਹੇ ਹੋ। ਤੋ ਸਾਡੀਆਂ ਸ਼ੁਭ ਕਾਮਨਾਵਾਂ ਇਹਨਾਂ ਦੇ ਨਾਲ ਹੈਗੀਆਂ। ਤੋ IPS, ਹਾਂ, ਉਹ ਜਿਹੜੇ ਕੰਪੀਟੀਟਿਵ ਐਗਜ਼ਾਮਸ ਨੇ ਬੱਚੇ ਦਿੰਦੇ ਨੇ, ਉਹਦੀ ਕੋਚਿੰਗ ਸੈਂਟਰ ਦਾ ਵੀ ਪ੍ਰਬੰਧ ਕਰਨ ਦਾ ਯਤਨ ਕਰਨਗੇ। ਇਹ ਸਾਰੇ ਬੜੇ ਵੱਡੇ ਟੀਚੇ ਨੇ। ਤੋ I am ਸ਼ੋਰ ਕਿ ਸਾਰਾ ਰਲ ਮਿਲ ਕੇ ਸੰਗਤ ਦੇ ਸਹਿਯੋਗ ਦੇ ਨਾਲ ਇਹ ਗੱਲਾਂ ਸਿਰੇ ਚੜ੍ਹਨਗੇ, ਕਿਉਂਕਿ ਸਾਡੇ ਬੱਚੇ ਜਿੰਨੇ ਸਾਡੇ ਦੇਸ਼ ਦੇ ਵਿੱਚ IPS IAS ਹੋਣੇ ਚਾਹੀਦੇ, ਅੱਜ ਅਸੀਂ ਉਹਦੇ 'ਚ ਨਿਘਾਰ ਆਇਆ, ਬੱਚੇ ਵਿਦੇਸ਼ਾਂ ਨੂੰ ਭੱਜ ਰਹੇ ਨੇ। ਸੋ ਇਹ ਸਾਰੀਆਂ ਗੱਲਾਂ ਨੂੰ ਕੁੱਲ ਮਿਲਾ ਕੇ ਇੱਕ ਆਪਣੀ ਸਟੇਟ ਦੇ, ਆਪਣੀ ਕਮਿਊਨਿਟੀ ਦੇ ਇਸ਼ੂਜ਼ ਨੂੰ ਅੱਗੇ ਲਿਜਾਣ ਵਾਸਤੇ ਜੋ ਇਹ ਉਪਰਾਲਾ ਕਰ ਰਹੇ ਨੇ, ਉਹਦੀ ਯਾਦ ਵਿੱਚ ਇਹ ਕਾਬਿਲੇ ਤਾਰੀਫ ਹੈਗਾ। ਇੱਕ ਵਾਰ ਫਿਰ ਮੈਂ ਵਾਹਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਉਹਨਾਂ ਦੀ ਵਿਛੜੀ ਹੋਈ ਆਤਮਾ ਨੂੰ ਵਾਹਿਗੁਰੂ ਆਤਮਿਕ ਸ਼ਾਂਤੀ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਤਾਂ ਚਲੋ ਉਹ ਦਿੰਦਾ ਹੀ ਦਿੰਦਾ ਸਭ ਨੂੰ, ਤੇ ਨਾਲ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਸਾਡੀ ਕੌਮ ਨੂੰ ਤੇ ਸਾਡੇ ਕਿਸਾਨਾਂ ਦਾ ਜੋ ਅੰਦੋਲਨ ਚੱਲਿਆ, ਜਿੱਥੋਂ ਮੈਂ ਹੁਣੇ ਹੋ ਕੇ ਆਇਆ ਉੱਥੋਂ ਸ਼ੰਭੂ ਬਾਰਡਰ ਤੋਂ, ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ, ਕਿਉਂਕਿ ਉਹਦਾ ਦਿਲ ਹਮੇਸ਼ਾ ਪੰਜਾਬ ਤੇ ਕਿਸਾਨਾਂ ਦੇ ਨਾਲ ਧੜਕਦਾ ਸੀਗਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 15 ਤਰੀਕ ਨੂੰ ਅਸਲ ਜਿਹੜਾ ਸਮਾਗਮ ਹੈ ਪਰਸੋਂ, ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਸਭ ਨੇ ਇੱਥੇ ਹੁੰਮ ਹੁਮਾ ਕੇ ਪਹੁੰਚਣਾ ਤਾਂ ਕਿ ਉਹਦੀ ਯਾਦ ਨੂੰ ਮਿੱਠਾ ਕੀਤਾ ਜਾ ਸਕੇ। ਧੰਨਵਾਦ ਜੀ। ਹਾਂ, ਬੰਦੀ ਸਿੰਘਾਂ ਦਾ ਰਹਿ ਗਿਆ, ਸੌਰੀ। ਜਿਹੜਾ ਇਹਨਾਂ ਦਾ ਉਦੇਸ਼ ਹੈਗਾ ਇਸ ਮੈਮੋਰੀਅਲ ਦਾ, ਉਹਦੀ ਯਾਦ ਵਿੱਚ ਇਹਨਾਂ ਨੇ ਦੋ ਟੀਚੇ ਰੱਖੇ ਨੇ, ਬੜੇ ਇਨਸਾਨੀ ਪੱਖੀ ਜਿਹੜੇ ਟੀਚੇ ਨੇ। ਉਹਦੇ ਵਿੱਚ ਇੱਕ ਤਾਂ ਬੰਦੀ ਸਿੰਘਾਂ ਦੀ ਰਿਹਾਈ। ਦੋ ਤਰ੍ਹਾਂ ਦੇ ਬੰਦੀ ਸਿੰਘ ਹੋ ਗਏ ਨਾ, ਜਿਹੜੇ ਵਿਚਾਰੇ ਜੇਲ੍ਹਾਂ ਕੱਟ ਚੁੱਕੇ ਨੇ, 25-25, 30-30 ਸਾਲ ਦੀਆਂ ਕੈਦਾਂ ਕੱਟ ਕੇ ਸਜ਼ਾਵਾਂ ਪੂਰੀਆਂ ਕਰ, ਜਿਹਦਾ ਮੋਰਚਾ ਲੱਗਾ ਮੋਹਾਲੀ। ਇਹਨਾਂ ਨੇ ਉਹ ਵੀ ਇਸ਼ੂ ਲਿਆ ਵਾ ਤੇ ਨਾਲ ਇੱਕ ਲਿਆ ਜਿਹੜੇ ਹੁਣ ਬੰਦੀ ਸਿੰਘ ਨੇ, ਜਿਹੜੇ ਸਾਡੀ ਆਪਣੀ ਸਰਕਾਰ ਨੇ NSA ਲਾ ਕੇ ਅਸਾਮ ਦੀਆਂ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਭੇਜੇ ਨੇ, ਉਹਨਾਂ ਦੀ ਰਿਹਾਈ ਦੇ ਵਾਸਤੇ ਵੀ ਇਹ ਜਦੋਜਹਿਦ ਕਰਨਗੇ। ਸੋ ਇਹਦੇ ਵਾਸਤੇ, ਇਹਦੇ ਨਾਲ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋਈਆਂ ਬੇਅਦਬੀਆਂ, ਜੋ ਵੀ ਹੋਇਆ, ਜਦ ਤੱਕ ਇਨਸਾਫ ਨਹੀਂ ਮਿਲੇਗਾ ਉਦੋਂ ਤੱਕ ਇਹ ਜਿਹੜਾ ਦੀਪ ਸਿੱਧੂ ਮੈਮੋਰੀਅਲ ਹੈਗਾ ਵਾ, ਇਹ ਉਹਦੇ ਵਾਸਤੇ ਵੀ ਜਦੋਜਹਿਦ ਕਰੇਗਾ, ਲੜਦਾ ਭਿੜਦਾ ਰਹੇਗਾ। ਇਨਸਾਫ ਦੀ ਲੜਾਈ ਜਦ ਤੱਕ ਅੰਜਾਮ ਤੱਕ ਨਹੀਂ ਜਾਂਦੀ, ਉੱਥੇ ਤੱਕ ਲੜਾਈ ਲੜੇਗਾ। ਸੋ ਇੱਕ ਵਾਰ ਫਿਰ ਸਭ ਦਾ ਧੰਨਵਾਦ ਕਰਦਾ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।